ਤਾਂ ਬਾਬਾ ਦੀਪ ਸਿੰਘ ਨੂੰ ਜਿਹੜੇ ਪਿਆਰ ਕਰਦੇ ਨੇ, ਬਾਬਾ ਦੀਪ ਸਿੰਘ ਤੇ ਵਿਸ਼ਵਾਸ ਕਰਦੇ ਨੇ, ਤਾਂ ਅੱਜ ਚੁਪਹਿਰਾ ਸਾਹਿਬ ਕੱਟਣ ਆਏ ਆ। ਤਾਂ ਅੱਤ ਦੀ ਗਰਮੀ ਦੇ ਵਿੱਚ ਤਸਵੀਰਾਂ ਦਿਖਾ ਦਵਾਂ ਕਿ ਜਿਹੜੀ ਸੰਗਤ ਆ ਅੱਤ ਦੀ ਗਰਮੀ ਦੇ ਵਿੱਚ ਚੁਪਹਿਰਾ ਸਾਹਿਬ ਕੱਟਣ ਆਈ ਆ, ਮੱਥਾ ਟੇਕਣ ਆਈ ਆ। ਤਾਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ ਤਾਂ ਉੱਥੋਂ ਤੱਕ ਸੰਗਤ ਆਪਣਾ ਵੀ ਗਰਮੀ ਆ, ਪਰ ਸੰਗਤਾਂ ਜਿਹੜੀਆਂ ਪੱਖੀਆਂ ਝੱਲ ਰਹੀ ਆ, ਪੱਖੇ ਝੱਲ ਰਹੀ ਆ। ਆਹ ਤਸਵੀਰਾਂ ਵੇਖ ਸਕਦੇ ਹੋ ਕੁਝ।
ਵਾਹਿਗੁਰੂ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਪੋਵਿੰਡ, ਇਹਨਾਂ ਦੇ ਦਰ ਤੇ ਜੋ ਵੀ ਸੰਗਤਾਂ ਆਉਂਦੀਆਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਚੁਪਹਿਰਾ ਸਾਹਿਬ ਕਾਫੀ ਦੇਰ ਤੋਂ ਚੱਲ ਰਿਹਾ ਹੈ ਤੇ ਅਸੀਂ ਵੀ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਆ ਰਹੇ ਹਾਂ। ਮਹਾਪੁਰਸ਼ਾਂ ਦੇ ਤੇ ਸੰਤਾਂ ਦੇ ਬਚਨਾਂ ਦੇ ਅਨੁਸਾਰ ਗੁਰੂ ਰਾਮਦਾਸ ਜੀਆਂ ਦੇ ਖਜ਼ਾਨੇ ਦੀਆਂ ਚਾਬੀਆਂ ਬਾਬਾ ਦੀਪ ਸਿੰਘ ਜੀਆਂ ਦੇ ਕੋਲ ਨੇ ਤੇ ਜੋ ਵੀ ਸੰਗਤਾਂ ਮੁਰਾਦਾਂ ਮੰਗਦੀਆਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਔਰ ਅਸੀਂ ਕਾਫੀ ਦੇਰ ਤੋਂ ਬਾਬਾ ਦੀਪ ਸਿੰਘ ਜੀ ਦੀਆਂ ਹਾਜ਼ਰੀਆਂ ਤੇ ਸੰਗਤਾਂ ਲੈ ਕੇ ਆ ਰਹੇ ਹਾਂ ਤੇ ਮੂੰਹੋਂ ਮੰਗੀਆਂ ਮੁਰਾਦਾਂ ਦਾਤਾਂ ਬਾਬਾ ਦੀਪ ਸਿੰਘ ਜੀ ਤੋਂ ਪਾ ਰਹੇ ਹਾਂ।